ਤੇ ਕੋਠੇ ਤੇ ਵੇਖਦੀ ਆ ਨਾ ਕਿ ਸਾਡਾ ਸਾਡੇ ਤੇ ਨੀ ਚੀਜ਼ ਪਈ ਕੋਈ।
ਮੰਮਾ। ਲੋ।
ਹੈਂ?
ਮੰਮਾ, ਤੁਸੀਂ ਅੱਜ ਚਾਚੀ ਦੇ ਕੋਠੇ ਤੇ ਫਿਰਦੇ ਹੋ?
ਉਹ ਮੈਂ ਵੇਖਣ ਡਈ ਸਾਂ ਵੀ ਸਾਡਾ ਤੇ ਨਹੀਂ ਕੋਈ ਇੱਥੇ ਕੋਈ ਚੀਜ਼ ਪਈ। ਹੈਂ?
ਕੁਛ ਵੀ ਨਹੀਂ ਆਪਣੇ, ਤੁਸੀਂ ਤੇ ਉਹ ਗੱਲ ਕਰਦੇ ਹੋ, ਜਾਂਦੀ ਲੜਾਈ ਨੂੰ ਗਲ ਪਾਉਂਦੇ ਜੋ ਆ ਲੜਾਈ ਹੈ ਮੇਰੇ ਕੋਲੋਂ ਦੀ ਲੰਘ।
ਆ ਜਾ। ਹੈਂ? ਲੈ, ਲੜਾਈ ਕਾਹਦੀ? ਮੈਂ ਕੋਈ ਨਾਲ ਲੜਨ ਆਈ ਆ? ਤੂੰ ਉਂਝ ਹੀ ਕਰਦੀ ਰਹਿੰਦੀ ਹੁੰਦੀ।
ਮੰਮਾ, ਤੁਸੀਂ ਜ਼ਰੂਰੀ ਆਉਣਾ ਸੀ, ਆ ਗਈ ਤੇ ਚਾਚੀ ਬੋਲੇਗੀ।
ਨਹੀਂ ਚੱਲ ਕੋਈ ਨਾ, ਉਹ ਵੀ ਤੇ ਆ ਹੀ ਜਾਂਦੀ ਹੁੰਦੀ ਆ। ਮੈਂ ਆ ਗਈ, ਮੈਂ ਕਿਹਾ ਚੱਲ ਮੈਂ ਕੋਠੇ ਤੇ ਵੇਖਣੀ ਆ ਵੀ ਕੋਈ ਸਾਡਾ ਤੇ ਨਹੀਂ ਪਿਆ ਹੋਇਆ ਕੋਈ ਚੀਜ਼ ਇੱਥੇ, ਹੈਨਾ?
ਮੰਮਾ ਨਹੀਂ, ਮੰਮਾ ਉਹ ਚਾਚੀ ਨੇ ਬੜੇ ਸੋਹਣੇ ਲਾਏ ਨੇ ਫੁੱਲ, ਹੁੰਦੇ ਵੀ ਕੋਈ ਨਹੀਂ ਗੇ ਮੰਮਾ।
ਆਹੋ ਆਹੋ ਆਹੋ। ਪਾਣੀ ਪੂਣੀ ਤਾਂ ਕਿਤੇ ਪਾਉਂਦੀ, ਤੂੰ ਹੀ ਪਾ ਦਿਆ ਕਰ।
ਹਾਂਜੀ, ਕੋਈ ਨਾ ਮੰਮਾ, ਮੈਂ ਪਾ।
ਅੱਛਾ, ਇੱਧਰੋਂ ਲਿਆਉਂਦੀ ਨਹੀਂ ਨਾ, ਜਦੋਂ ਆਉਂਦੀ ਨਹੀਂ ਨਾ, ਪਾਣੀ ਪਾ ਦਿਆ ਕਰ।
ਠੀਕ ਹੈ, ਠੀਕ ਹੈ।
ਆਹ ਵੇਖ ਲੈ, ਦਸ ਕੁੰਡੀਆਂ ਕੰਡੀਆਂ ਦਾ ਤਾਂ ਸਾਰਾ ਕੰਮ ਹੀ ਨਿਬੇੜਤਾ ਲੋਕਾਂ ਨੇ। ਆ ਵੀ ਆ ਵੀ ਉੱਥੇ ਰੱਖ ਦਿੱਤੀ, ਆ ਵੀ ਰੱਖ ਦਿੱਤੀ, ਇਹਨੇ ਫੜ ਕੇ ਰੱਖਤੀ ਹੈ।
ਮੰਮਾ, ਚਾਚੀ ਆ ਗਈ ਤੇ ਮੰਮਾ ਇੱਥੇ ਚਾਚੀ ਵੈਸੇ ਵੀ ਹੈ।
ਮਿਕਸੀਆਂ ਆ ਗਈਆਂ ਤੇ ਇਹਨਾਂ ਦੀ ਬੇਕਦਰੀ ਕਰ ਦਿੱਤੀ।
ਆਹੋ, ਇੱਕ ਚਾਚੀ ਹੁਣਾਂ ਨੇ ਰੱਖੀ ਹੈ ਤੇ ਇੱਕ ਆਪਾਂ ਰੱਖੀ ਹੈ।
ਵਾਹ, ਤੇ ਤੁਸੀਂ ਕੀ ਰੱਖੀ ਇਹਨੂੰ?
ਮੰਮਾ, ਆਪਾਂ ਵੀ ਚੁੱਕ ਦਾਂਗੇ।
ਲੈ, ਇਹ ਆਪਣੀ ਹੈ? ਲੈ ਕੇ ਜਾ ਥੱਲੇ, ਡੰਡਾ ਹੈਗਾ, ਚਟਣੀ ਕੁੱਟਿਆ ਕਰਾਂਗੇ।
ਹਾਂਜੀ, ਆਪਣੀ। ਠੀਕ ਹੈ ਮੰਮਾ, ਮੈਂ ਲੈ ਜਾਵਾਂਗੀ।
ਉੱਥੇ ਰੱਖ ਆਪਣੀ। ਤਾਈ ਵੇਖਿਆ ਹੁਣ ਤੂੰ ਕਹਿੰਦੀ ਚਾਚੀ ਦੇ ਕੋਠੇ ਤੇ ਕੀ ਲੈਣ ਆਈ ਆਂ? ਹੁਣ ਪਤਾ ਲੱਗ ਗਿਆ ਨਾ, ਉੱਥੇ ਰੱਖ, ਥੱਲੇ ਡਿੱਗ ਜਾਏਗੀ, ਕੁੰਡੇ 'ਚ ਰੱਖ।
ਮੰਮਾ, ਇੱਥੇ ਰੱਖ ਦੇਣੀ ਆ ਫਿਰ ਆਪਾਂ ਥੱਲੇ ਲੈ ਜਾ ਮੰਮਾ, ਨਾਲੇ ਆਪਾਂ ਕੱਲ ਲੈਸ ਲੈਣ ਦੀ ਸੀ, ਅੱਜ ਦੇ ਆਈਏ।
ਆਹੋ, ਇਹਨੂੰ ਧੋ ਧਾ ਕੇ ਨਾ ਸਾਫ਼। ਹਾਂ, ਦੇਵਾਂਗੇ ਲੈਸ ਵੀ ਕੋਈ ਨਾ।
ਆ ਤੇ ਮੰਮਾ, ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ
ਸਕੂਲੇ ਸਾਡੇ ਫੰਕਸ਼ਨ ਹੈ ਤੇ ਹੁਣ ਲਾਸਟ ਚੱਲਣ ਦਿਆ ਨਾ ਲਾਸਟ, ਤੇ ਉਹ ਫਿਰ ਹਾਂ ਮੰਮਾ, ਫਿਰ ਉੱਥੇ ਤੇ ਪੈਸੇ ਵੀ ਚਾਹੀਦੇ, ਪੰਜ ਹਜ਼ਾਰ।
ਹਾਂ। ਅੱਛਾ, ਫੰਕਸ਼ਨ ਹੈ ਤਾਂ ਮਨਾਇਓ। ਪੰਜ ਹਜ਼ਾਰ ਰੁਪਈਆ?
ਮੰਮਾ, ਸਾਰੀਆਂ ਕੁੜੀਆਂ ਲੈ ਕੇ ਆਉਂਦੀਆਂ ਨੇ, ਬੜੇ ਬੜੇ ਘਰਾਂ ਦੀਆਂ ਕੁੜੀਆਂ ਨੇ, ਸਾਰੀਆਂ ਪੈਸੇ ਲੈ ਕੇ ਆਈਆਂ ਨੇ।
ਪੰਜ ਹਜ਼ਾਰ? ਲੈ,
ਕਿਸੇ ਨੇ ਦੋ ਅਗਲੀਆਂ, ਮੈਂ ਤੇ ਫਿਰ ਵੀ ਪੰਜ ਹੀ ਮੰਗਣ ਦੀ ਆ ਮੰਮਾ, ਕੁੜੀਆਂ ਤੇ ਵੱਧ ਤੋਂ ਵੱਧ ਲੈ ਕੇ ਆਉਂਦੀਆਂ ਨੇ ਪੈਸੇ।
ਕਿੰਨੇ ਕਿਹਾ ਸੀ ਪ੍ਰਿੰਸੀਪਲ?
ਹਾਂਜੀ ਮੰਮਾ, ਪ੍ਰਿੰਸੀਪਲ ਨੇ ਕਿਹਾ ਸੀ।
ਇੰਚਾਰਜ ਤੁਹਾਡੀ ਨੇ ਕੀ ਕਹਿੰਦੇ?
ਮੰਮਾ, ਉਹ ਕਹਿੰਦੇ ਸੀਗੇ ਆਪਣੀ ਅਹ, ਵੀ ਪੰਜ ਹਜ਼ਾਰ ਤੋਂ ਸ਼ੁਰੂ ਆ, ਬਾਕੀ ਜਿੰਨੇ ਲਿਆਣੇ ਹੁਣ ਜ਼ਿਆਦਾ ਲਿਆਵੇ, ਤੇ ਪਰ ਮੰਮਾ ਮੈਂ ਤਾਂ ਪੰਜ ਹੀ ਕਿਹਾ।
ਤੇ ਮੈਂ ਉਹਦੇ ਨਾਲ ਗੱਲ ਕਰ ਲਾਂਗੀ, ਖਰੇ ਥੋੜ੍ਹਿਆਂ ਚ ਹੀ ਸਰ ਜਾਵੇ।
ਮੰਮਾ, ਥੋੜੇ ਨਾਲ ਨਹੀਂ ਸਰਨਾ, ਹੋਰ ਥੋੜੇ ਕੀ।
ਮੈਂ ਚਲੀ ਜਾਵਾਂ ਤੇ ਤੇਰੇ ਕਾਲਜ?
ਮੰਮਾ, ਤੁਸੀਂ ਉੱਥੇ ਜਾ ਕੇ ਕੀ ਕਰਨਾ ਮੈਨੂੰ ਇਹ ਦੱਸੋ।
ਮੈਂ ਉਹਨੂੰ ਮੈਡਮ ਨਾਲ ਗੱਲ ਕਰ ਲਾਂਗੀ ਵੀ ਥੋੜੇ ਚ ਸਾਰ ਜੇ ਸਾਡਾ, ਪੰਜ ਹਜ਼ਾਰ ਥੋੜਾ ਇਕੱਠਾ ਦੇ ਦਾਂਗੇ।
ਕਿਉਂ ਮੰਮਾ, ਕਿਉਂ ਨਹੀਂ ਸਰਦਾ? ਹੈ ਨਹੀਂ ਪੈਸੇ ਤੁਹਾਡੇ ਕੋਲ?
ਪੈਸੇ ਕਿੱਥੇ ਨੇ? ਤੇਰੇ ਪਿਓ ਨੂੰ ਪੁੱਛਾਂਗੀ, ਤੇਰੇ ਪਿਓ ਨੂੰ ਪੁੱਛੂੰਗੀ ਨਾ।
ਲੋ। ਤੇ ਮੰਮਾ, ਅੱਛਾ, ਹੈ ਨਹੀਂ ਗੇ ਬੈਂਕ 'ਚ ਤੇ ਹੈਗੇ ਨੇ।
ਪੈਸੇ ਕਿਤੇ ਘਰਾਂ ਦੇ ਵਿੱਚ ਪਏ ਹੋਏ ਨੇ? ਬੈਂਕ ਦੇ ਵਿੱਚ ਤੂੰ ਪਾ ਰੱਖ ਕੇ ਆਈ ਆਂ?
ਮੰਮਾ, ਬੈਂਕ 'ਚ ਤੇ ਪਏ ਆ ਨਾ, ਘਰ ਥੋੜੀ ਪਏ ਨਹੀਂ ਪਈ ਤੇ।
ਨਾ ਤਾਂ ਤੂੰ ਬੈਂਕ ਦੇ ਵਿੱਚ ਰੱਖ ਕੇ ਆਈ ਆਂ?
ਮੰਮਾ, ਉਦੋਂ ਜਿੱਦਣ ਚਾਚੀ ਕਹਿੰਦੀ ਸੀ ਸਾਡੇ ਕੋਲ ਪੈਸੇ ਲੈ ਲਓ, ਤੁਸੀਂ ਕੀ ਕਿਹਾ ਸੀ?
ਹਾਂ,
ਸਾਡੇ ਕੋਲ ਵਾਧੂ ਬੈਂਕ ਵਿੱਚ ਪੈਸੇ।
ਵੇਖ ਲਾ, ਉਸੇ ਗੱਲ ਨੂੰ ਕੁੜੀ ਨੇ ਪਾਸ ਕੀਤਾ, ਵੇਖ ਲਾ ਤੂੰ।
<laughs> ਹੁਣ ਮੰਮਾ ਤੁਸੀਂ ਕਹਿੰਦੇ ਮੇਰੇ ਕੋਲ ਪੈਸੇ ਕੋਈ ਨਹੀਂ, ਪੈਸੇ ਕਿੱਥੇ?
ਹੈਂ? ਲੈ ਮੇਰਾ ਉਸੇ ਗੱਲ ਨੂੰ ਤੂੰ ਲੈ ਕੇ ਚੱਲੂਗੀ।
ਉਹੀ ਪੈਸੇ ਜਿਹੜੇ ਤੁਸੀਂ ਚਾਚੀ ਨੂੰ ਕਹਿੰਦੇ ਸੀ ਸਾਡੇ ਕੋਲ ਵਾਧੂ ਪੈਸੇ।
ਚੱਲ ਐ ਤਾਂ ਹੁਣ ਕਿਤੇ ਇਹ ਕਹੀਦਾ ਹੁੰਦਾ ਵੀ ਸਾਡੇ ਕੋਲ ਹੈ ਨੀ ਗੇ।
ਤੇ ਮੰਮਾ ਫਿਰ ਹੈ ਤੇ ਸਹੀ ਹੈ, ਤੇ ਤਾਈ ਤੁਸੀਂ ਚਾਚੀ ਨੂੰ ਕਿਹਾ ਸੀ।
ਤੇਰੇ ਪਿਓ ਨਾਲ ਗੱਲ ਕਰਾਂਗੀ, ਜੇ ਤੇਰਾ ਪਿਓ ਕਹੇਗਾ ਨਾ ਵੀ ਚੱਲ ਪੰਜ ਹਜ਼ਾਰ ਤਾਂ ਕੱਪੜਾ ਲੀੜੇ ਦਾ ਤੇ ਇਹਨਾਂ ਨਾਲ ਹੀ ਸਾਰਨਾ ਹੀ, ਜਿਹੜੇ ਤੈਨੂੰ ਹੁਣ ਮੈਂ ਸਵਾ ਕੇ ਦਿੱਤੇ।
ਮੰਮਾ, ਸੂਟ ਤੇ ਮੇਰਾ ਉਹੀ ਸਹੀ ਆ, ਸੂਟ ਤੇ ਮੇਰਾ ਉਹੀ ਸਹੀ ਆ, ਉਹਨੂੰ ਲੈਸ ਲਵਾ ਕੇ ਵਧੀਆ ਤਰ੍ਹਾਂ। ਉਹ ਤਾਂ ਹੀ ਮੰਮਾ ਮੈਂ ਲੈਸ ਹਾਂਜੀ, ਉਹੀ ਪਾ ਕੇ ਜਾਵਾਂਗੇ, ਦੇਖਿਓ ਤੁਸੀਂ ਜਦੋਂ ਪਾ ਕੇ ਜਾਵਾਂਗੇ।
ਆਹੋ, ਫੰਕਸ਼ਨ ਵਾਲੇ ਦਿਨ ਪਾ ਜੀ। ਹਾਂ ਆਹੋ, ਵੇਖਾਂਗੀ ਮੈਂ।
ਹਾਂ ਤੇ ਮੰਮਾ ਦੇ ਦਿਓ, ਦੇ ਦੋਗੇ ਕੱਲ ਫਿਰ ਪੈਸੇ?
ਕੱਲ੍ਹ ਕਿੱਥੋਂ ਦੇ ਦਾਂਗੀ ਛੇਤੀ ਮੈਂ?
ਕਿਉਂ, ਕੱਲ ਕੀ ਹੈ ਮੰਮਾ?
ਕੱਲ ਕੀ?
ਕੱਲ ਤੇ ਛੁੱਟੀ ਆ ਬੈਂਕ।
ਨਹੀਂ, ਗੱਲ ਵੀ ਕਰਾਂਗੀ ਨਾ ਸੁੱਸ।
ਏਟੀਐਮ ਦੇ ਦਿਓ, ਮੈਂ ਆਪੇ ਕੱਢ ਕੱਢ ਲਵਾ ਲਿਆਵਾਂਗੀ।
ਐ ਨਾ ਤੂੰ ਚੱਲ ਜ਼ਿਆਦਾ ਚਤਰ ਨਾ ਬਣ, ਤੈਨੂੰ ਏਟੀਐਮ ਦੇ ਦੀ, ਤੂੰ ਆਪੇ ਕਢਾ ਲੇਂਗੀ। ਕਿਉਂ?
ਏਟੀਐਮ ਦੇ ਦਿਓ, ਮੈਨੂੰ ਨਹੀਂ ਪਤਾ, ਮੈਨੂੰ ਏਟੀਐਮ ਦੇ ਦਿਓ ਮੈਂ ਪੈਸੇ।
ਆਹੋ, ਏਟੀਐਮ ਦੇ ਗਾ ਵਾਲੀ ਗੱਲ ਨਾ ਕਰੀ ਤੂੰ, ਚਤਰਾਈਆਂ ਨਾ ਕਰ ਮੇਰੇ ਨਾਲ। ਏਟੀਐਮ ਇਹਨੂੰ ਦੇ ਦਵੀਂ ਤੇ ਇਹ ਆਪੇ ਕਢਾਏਗੀ। ਕਿਉਂ, ਕੀ ਗੱਲ? ਮੈਂ ਆਪੇ ਕੰਮ ਜਾਵਾਂਗੀ। ਪਹਿਲਾਂ ਤੇ ਮੇਰਾ ਇਰਾਦਾ ਮੈਂ ਕਾਲਜ ਜਾਵਾਂ, ਤੇਰੀ ਗੱਲ ਕਰਾਂ ਤੇਰੀ ਮੈਡਮ ਨਾਲ।
ਕਿਉਂ ਮੰਮਾ? ਚਲੋ ਜਾਇਓ ਕਾਲਜ ਤੇ ਤੁਸੀਂ ਜਾਇਓ, ਪੈਸੇ ਵੀ ਨਾਲੇ ਆਪ ਭਾਵੇਂ ਦੇ।
ਹੂੰ। ਨਹੀਂ, ਤੇਰੀ ਮੈਡਮ ਨਾਲ ਗੱਲ ਕਰਾਂ ਵੀ ਚੱਲ ਜੋ ਅਗਲਾ ਕਹੇ ਚੱਲ ਕੋਈ ਨਾ, ਤੁਸੀਂ ਵੀ ਦੋ ਕੁ ਹਜ਼ਾਰ ਚ ਸਰ ਜਾਵੇ ਤੇ ਦੇ ਦਾਂਗੇ।
ਮੰਮਾ ਨਹੀਂ, ਇਹ ਗੱਲ ਕੀ ਕਰ, ਐਵੇਂ ਦੁੱਖ ਖੋਲੋ। ਹਾਏ ਰੱਬਾ, ਪੰਜ ਹਜ਼ਾਰ ਦੀ ਜਗ੍ਹਾ ਦੋ ਹਜ਼ਾਰ ਤੇ ਸਰ ਜੇ।
ਹਾਂ,
ਤੁਸੀਂ ਵੀ ਨਾ ਮੰਮਾ ਕਿਹੋ ਜਿਹੀ ਗੱਲ ਕਰਦੇ ਹੋ।
ਮੈਂ ਗੱਲ ਕਰ ਲਾਂਗੀ ਨਾ ਮੈਡਮ ਨਾਲ ਆਪੇ, ਮੈਂ ਕਹਾਂਗੀ ਵੀ ਸਾਡੇ ਕੋਈ ਨਹੀਂ ਪੈਸੇ।
ਨਹੀਂ ਮੰਮੀ, ਤੁਸੀਂ ਮੈਨੂੰ ਦੋ ਹਜ਼ਾਰ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਪੰਜ ਹੀ ਚਾਹੀਦਾ।
ਮੈਂ ਤੇ ਦੋ ਹੀ ਦੇਣਾ ਹੈ।
ਫਿਰ ਮੈਂ ਵੀ ਮਾਮਿਆਂ ਨੂੰ ਫੋਨ ਕਰਦੀ, ਤੇਜੂ ਵੀ ਆਪਣੇ ਮਾਮਿਆਂ ਨੂੰ ਤਾਂ ਫੋਨ ਕਰਦੀ, ਉਹਦੇ ਮਾਮੇ ਸੁਣਿਆ।
ਕੀ ਮਾਮਿਆਂ ਨੂੰ ਫੋਨ ਕਰੇਂਗੀ ਤੂੰ? ਤੇਜੂ ਹੋਰਾਂ ਦੀ ਗੱਲ ਨਾ ਕਰਿਆ ਕਰ, ਉਹਨਾਂ ਲਈ ਵਿਗੜੀ ਹੋਈ ਉਹਨਾਂ ਦੀ ਹੈ ਤੂੰ ਪੂਰੀ।
ਮੰਮਾ ਨਹੀਂ, ਮੈਂ ਵੀ ਮਾਮੇ ਮੈਂ ਵੀ ਮਾਮੇ ਨੂੰ ਹੁਣੇ ਫੋਨ ਕਰਦੀ ਹਾਂ।
ਨਹੀਂ, ਮਾਮੇ ਨੂੰ ਫੋਨ ਨਹੀਂ ਕਰਨਾ, ਅਸੀਂ ਨਹੀਂ ਲੈਣੇ ਮਾਮਿਆਂ ਕੋਲ।
ਕਿਉਂ ਮੰਮਾ, ਕਿਉਂ ਨਹੀਂ?
ਅਸੀਂ ਤਾਂ ਬਸ ਤੇਰੇ ਵਿਆਹ ਸ਼ਾਦੀ ਤੇ ਖਰਚਾ ਕਰਵਾਵਾਂਗੇ ਉਹਨਾਂ ਤੋਂ, ਮਾਮਿਆਂ ਕੋਲੋਂ ਨਹੀਂ ਲੈਣੇ।
ਵਿਆਹ ਸ਼ਾਦੀ ਹਜੇ ਕਦੋਂ ਕਰਨਾ ਹੈ, ਕਦੋਂ ਨਹੀਂ। ਤੇ ਤੁਸੀਂ
ਕਰ ਦਈਏ ਫਿਰ ਹੁਣੇ? ਕਮਲੀ ਜਿਹੀ ਕੁੜੀ ਮੇਰੀ ਕਹਿੰਦੀ ਆ ਵਿਆਹ ਸ਼ਾਦੀ ਪਤਾ ਨਹੀਂ ਕਦੋਂ ਕਰਨਾ ਮੇਰਾ।
ਮੰਮਾ ਮੈਂ ਵੀ
ਕਰ ਦਈਏ?
ਨਹੀਂ, ਫਿਰ ਕੀ ਹੈ ਮੰਮਾ, ਉਹਨਾਂ ਕੋਲ ਪੈਸੇ ਮੰਗ ਲਏ ਨਹੀਂ, ਮਾਮੇ ਉਹਨਾਂ ਕੋਲ ਪੈਸੇ ਮੰਗ ਲਏ, ਕਵਾਂਗੀ ਤਿੰਨ ਤੁਸੀਂ ਪਾ ਦਿਓ, ਦੋ ਮੰਮਾ ਦੇ ਦੇ।
ਚੱਲ ਫਿਰ ਨਹੀਂ ਪੜਾਈ ਨਹੀਂ ਪੜਾਉਂਦੇ ਫਿਰ ਵਿਆਹ ਕਰ ਦਿੰਦੇ ਹੈਂ। ਨਹੀਂ ਨਹੀਂ, ਕੁਛ ਨਹੀਂ, ਮੇਰੇ ਮਾਮਿਆਂ ਕੋਲ ਨਹੀਂ ਮੰਗਣਾ ਹੈਗਾ। ਮੈਂ ਤਾਂ ਦੋ ਚ ਹੀ ਸਾਰ ਦਾਂਗੀ। ਮੈਂ ਮੈਡਮ ਨੂੰ ਕਹਿ ਕੇ ਆਪਣੇ ਆਪ ਹੀ ਮੈਂ ਸਾਰ ਦੇਣਾ ਤੇਰਾ ਦੋਵਾਂ ਚ, ਤੇ ਤੂੰ ਇਹਨਾਂ ਦਾ ਨਾਂ ਨਾ ਲਿਆ ਕਰ, ਇਹਨਾਂ ਦੀ ਵਿਗਾੜੀ ਹੋਈ ਹੈ ਤੂੰ।
ਮੰਮਾ ਨਹੀਂ ਲੈਂਦੀ ਚਾਚੀ ਦਾ ਨਾਮ ਉਹਨਾਂ ਦਾ ਪਤਾ, ਵੇਖੋ ਤਾਂ ਸਹੀ।
ਹੈਗੀ ਆ ਘਰੇ?
ਮੰਮਾ ਜੇ ਥੱਲੇ ਹੋਈ ਨਾ ਚਾਚੀ ਨੇ ਤੁਹਾਡੇ ਗਲ ਪੈ ਜਾਣਾ ਤੇ ਕੀ ਵੇਖਦੀ
ਚਾਚੀ ਗਲ ਪੈ ਜਾਏਗੀ ਤੇ ਮੰਮੀ ਨੂੰ ਨਹੀਂ ਪੈਣਾ ਹੁੰਦਾ? ਮੰਮੀ ਨੂੰ ਪੈ ਜਾਊਗੀ ਗਲ ਪੈ ਜਾਣਾ।
ਹਾਂ, ਚਾਚੀ ਨੂੰ ਗਲ ਪੈ ਜਾਂਦੀ।
ਤੂੰ ਉਹਨਾਂ ਤੇ ਬੜੀ ਛੇਤੀ ਕਹਿੰਦੀ ਹੁੰਦੀ ਚਾਚੀ ਗਲ ਪੈ ਜਾਊਗੀ ਤੇ ਚਾਚੀ ਪੈ ਜਾਊਗੀ ਤੇ ਮੰਮੀ ਵੀ ਪੈ ਜਾਊਗੀ।
ਹਾਂ ਚਲੋ ਠੀਕ।
ਉਹ ਦੋ ਚ ਸਾਰਾਂਗੀ। ਮੈਂ ਜਾਵਾਂਗੀ ਤੇਰੇ ਕਾਲਜ। ਅੱਛਾ, ਤੂੰ ਟੈਨਸ਼ਨ ਨਾ ਲੈ, ਤੈਨੂੰ ਥੋੜਾ ਮੈਂ ਕੁਛ ਕਹਿਣਾ। ਮੈਂ ਆਪੇ ਮੈਂ ਜਾਵਾਂਗੀ ਨਾ।
ਮੰਮਾ ਮੈਂ ਵੀ ਆਪਣੀ ਜੁੱਤੀ ਵੀ ਲੈ ਕੇ ਆਣੀ ਹੈ, ਜੁੱਤੀ ਮੇਰੇ ਕੋਲ ਦੂਜੀ।
ਨਹੀਂ ਤੂੰ ਹੁਣ ਤਾਂ ਕਹੀਂ ਸਾ ਮੇਰੇ ਕੋਲ ਉਹ ਜੁੱਤੀਆਂ ਦੂਜੀਆਂ ਕੀ ਕਰਨੀਆਂ ਈ?
ਮੰਮਾ ਉਹ ਨਹੀਂ ਲੈਣੀ, ਸੈਂਡਲ ਲੈ ਕੇ ਆਉਣੇ ਨੇ ਮੰਮਾ, ਹੁਣ ਗਰਮੀ ਆ ਗਈ, ਹੁਣ ਸੈਂਡਲ ਲੈ ਕੇ ਆਵਾਂਗੇ।
ਕਿਹੜੇ ਲੈਣੇ ਹੁਣ? ਹੁਣ ਕਿਹੜੇ ਲੈਣੇ?
ਨਵੇਂ ਵੇਖਾਂਗੇ ਕੋਈ ਮਾਰਕੀਟ 'ਚ ਜਾਵਾਂਗੇ ਕਿਹੜੇ ਆਏ ਨੇ, ਗਰਮੀ ਆ ਗਈ ਆ, ਨਵੇਂ ਤੇ ਤਰੀਕੇ ਦੇ ਕੋਈ ਆਏ ਹੋਣਗੇ ਨਵੇਂ ਡਿਜ਼ਾਈਨ 'ਚ ਹੈਂ, ਕੋਈ ਨਵੇਂ ਡਿਜ਼ਾਈਨ 'ਚ ਆਏ ਹੋਣੇ ਨੇ ਨਾ, ਉਹ ਲੈ ਕੇ ਆਵਾਂਗੇ।
ਲੈ ਮੈਂ ਤੇਰੇ ਤੇਰੇ ਪਿਓ ਨੂੰ ਫੋਨ ਹੀ ਕਰਾਂ। ਹੈਲੋ, ਕੱਟਿਆ ਗਿਆ
ਕਿਹਦਾ ਲੈ ਕਰ ਲਓ, ਪਾਪਾ ਨੇ ਤਾਂ ਕੁਛ ਵੀ ਨਹੀਂ ਕਹਿਣਾ, ਕਰਕੇ ਦੇਖ ਲਓ।
ਹੈਂ। ਹੈਲੋ, ਹਾਂਜੀ ਹਾਂਜੀ, ਕੀ ਕਰਦੇ? ਲੈ, ਤੇਰਾ ਪਿਓ ਤਾਂ ਹਰ ਵੇਲੇ ਮਜ਼ਾਕ ਮਖੌਲ ਹੀ ਕਰਦਾ ਰਹਿੰਦਾ। ਮੈਂ ਕਿਹਾ ਕੀ ਕਰਦੇ? ਕਹਿੰਦੀ ਭੰਗੜਾ ਪਾਉਂਦਾ।
ਆਹੋ ਭੰਗੜਾ ਪਾਉਂਦਾ ਤਾਂ ਹੀ ਕਹਿਣ।
ਆਹੋ, ਇਹ ਨਾ ਕੁੜੀ ਦੇ ਸਕੂਲੋਂ ਕਾਲਜ 'ਚ ਆ ਗਿਆ ਜੇ ਫੰਕਸ਼ਨ, ਉਹ ਬੱਚਿਆਂ ਦੇ ਪੇਪਰ ਹੁੰਦੇ ਨੇ, ਪਾਰਟੀਆਂ ਦੇਣ ਦੇ ਨੇ, ਤੇ ਇਹ ਪੈਸੇ ਮੰਗਦੀ ਆ ਮੇਰੇ ਕੋਲ।
ਅੱਛਾ, ਇਹ ਤਾਂ ਕਿੰਨਾ ਖਰਚਾ ਕਹਿੰਦੀ ਆ, ਪੰਜ ਹਜ਼ਾਰ ਤਾਂ ਕਹਿੰਦੀ ਕਾਲਜ 'ਚ ਦੇਣਾ। ਫਿਰ ਕਹਿੰਦੀ ਆ, ਪਹਿਲੋਂ ਕਹਿੰਦੀ ਸੂਟ, ਸੂਟ ਦੇ ਉੱਤੇ ਲੈਸ ਪਹਿਲੋਂ ਲੈ ਕੇ ਆਈ ਆ, ਫਿਰ ਲੈਸ ਲੈ ਕੇ ਆਈ ਆ, ਆਪ ਨਾਲ ਜਾ ਕੇ ਲਈ। ਪਹਿਲੋਂ ਮੈਂ ਆਪਣੀ ਪਸੰਦ ਦੀ ਲੈ ਆਈ, ਫਿਰ ਹੁਣ ਕੱਲ੍ਹ ਆਪਣੀ ਪਸੰਦ ਦੀ ਲੈ ਕੇ ਆਈ ਆ, ਸੂਟ ਸਮਾਉਣਾ ਹੈ। ਹੁਣ ਕਹਿੰਦੀ ਆ, ਮੰਮੀ ਮੈਂ ਗਰਮੀਆਂ ਵਾਲੀਆਂ ਜੁੱਤੀਆਂ ਲੈਣੀਆਂ ਨੇ।
ਪਾਪਾ ਨੇ ਨਹੀਂ ਕੁਛ ਕਹਿਣਾ, ਦੇਖਿਓ ਤੁਸੀਂ ਕਰ ਲਓ ਗੱਲ।
ਅੱਛਾ, ਲੈ ਫਿਰ ਕਮਾਉਂਦੇ ਆ ਤੇ ਦੱਸ ਕੱਲ੍ਹ ਨੂੰ ਇਹਦੇ ਵਾਸਤੇ ਸਾਰਾ ਇਹ ਖਰਾ ਕਰ ਦੇਣਾ। ਆਪਾਂ ਇਹਦਾ ਵਿਆਹ ਕਰਨਾ ਤਾਂ ਵੀ ਕਿੰਨਾ ਖਰਚਾ ਹੋ ਜਾਣਾ। ਅੱਛਾ ਅੱਛਾ, ਚਲ ਠੀਕ ਆ। ਆ ਲੈ, ਸੁਣਨ ਦੇ ਹੀ ਕੰਨ ਲਾ ਲਾ ਕੇ।
ਪਾਪਾ ਤੇ ਕਹਿੰਦੇ ਦੇ ਦੇ, ਪਾਪਾ ਤੇ ਕਹਿੰਦੇ ਜਿੰਨੇ ਹੈਗੇ ਦੇ ਦੇ, ਭਾਵੇਂ ਮੰਗਦੀ ਹੈ ਤੇ ਦੇ ਦੇ।
ਆਹ ਉਹ ਕੰਨ ਲਾ ਲਾ ਕੇ ਸੁਣਦੀ ਆ, ਕਹਿੰਦੀ ਪਾਪਾ ਤੇ ਕਹਿੰਦੇ ਦੇ ਦੇ ਜਿੰਨੇ ਦੇਣੇ ਆ। ਚਲ ਠੀਕ ਆ ਫਿਰ, ਠੀਕ ਆ। ਪਿਓ ਤੇ ਤੇਰਾ ਤੇਰੇ ਨਾਲ ਵੀ ਜ਼ਿਆਦਾ ਦਿਆਲੂ ਆ।
ਮੈਂ ਸੁਣ ਲਿਆ ਸੀ, ਸੁਣ ਲਿਆ ਸੀ।
ਉਹ ਕਹਿੰਦਾ ਤੂੰ ਦੇ ਮੇਰੀ ਕੁੜੀ ਨੂੰ ਦਸ ਹਜ਼ਾਰ ਖਰਚਾ ਕਰ ਦੇ।
ਫੇਰ ਮੈਨੂੰ ਪਤਾ ਸੀ ਪਾਪਾ ਨੇ ਥੋੜੀ ਕੁਛ ਕਹਿਣਾ, ਤੁਸੀਂ ਤੇ ਵੈਸੇ।
ਉਹ ਕਹਿੰਦਾ ਹੋਣਗੇ ਦਸ ਹਜ਼ਾਰ ਕਰਦੇ, ਪੰਜ ਕਾਲਜ ਚ ਦੇ ਕੇ ਆ ਤੇ ਮੇਰੀ ਕੁੜੀ ਨੂੰ ਜੁੱਤੀਆਂ ਲੈ ਕੇ ਦੇ ਜਿਹੜੀਆਂ ਕਹਿੰਦੀ ਦੋ ਜੋੜੇ ਕਹਿੰਦੀ ਦੋ ਲੈ ਕੇ ਦੇ। ਹੈਂ?
ਚਲੋ ਫਿਰ, ਚਲੋ ਅੱਜ ਜਾਵਾਂਗੇ। ਪਾਪਾ ਨੇ ਕਹਿਣਾ ਸੀ ਪੈਸੇ ਦੇ ਦਿਓ, ਤੁਸੀਂ ਕਹਿੰਦੇ ਪੈਸੇ ਨਹੀਂ ਦੇਣੇ, ਪੈਸੇ ਨਹੀਂ ਦੇਣੇ।
ਹਾਂ ਹਾਂ
ਹੁਣ ਹੁਣ ਤੇ ਦੇ ਦਿੱਤੇ ਆ ਨਾ
ਆ ਹੁਣ ਫਿਰ ਦੇ ਦਿੱਤੇ ਫਿਰ।
ਪੈਸੇ, ਮੈਨੂੰ ਪਤਾ ਆ।
ਹੁਣ ਪਾ ਕਿੱਕਲੀ, ਹੁਣ ਕਿੱਕਲੀ ਪਾ।
ਕਿੰਨੀ ਕਿੱਕਲੀ ਆ ਹੁਣ ਤੇ ਮੰਮਾ ਤਿੰਨ ਚੂੜੀ ਨੇ ਇੱਥੇ ਪਹਿਲਾਂ ਬਾਬਾ ਕਿੱਕਲੀ ਪਾਈ ਸੀ ਆਪਾਂ।
ਹੈਂ? ਹਾਂ, ਤੂੰ ਹੁਣ ਕਿੱਕਲੀ ਕੱਲੀ ਪਾ ਲਾ।
ਲੈ ਮੰਮਾ ਪਾ ਲਈ ਮੈਂ ਕਿੱਕਲੀ।
ਹੈਂ?
ਮੰਮਾ ਹੁਣ ਚੱਲਿਓ, ਅੱਜ ਲੈਸ ਵੀ ਦੇ ਕੇ ਆਣੀ ਆ, ਲੈਸ ਮੇਰੇ ਸੂਟ ਦੀ ਦੇ
ਆਹੋ, ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ। ਕੋਈ ਨਾ, ਉਹ ਕਹਿੰਦਾ ਕਰ ਦੇ ਖਰਚਾ, ਕਰ ਦੂੰਗੀ, ਕੋਈ ਨਾ ਲੈ ਦੂੰਗੀ ਤੇਰੀ ਜੋ ਤੂੰ ਕਹੇਂਗੀ ਨਾ।
ਤੇ ਲੈਸ ਵੀ ਤੇ ਦੇਣੀ,
ਨਹੀਂ, ਲੈਸ ਹੋਰ ਲੈ ਜਾਣੀ, ਕਿੱਥੇ ਲਾਉਣੀ ਹੋਈ ਲੈਸ?
ਉਹਨੂੰ ਦੇਣ ਨਹੀਂ ਜਾਣੀ ਤੇ ਫਿਰ ਚਲੋ ਚਲੋ
ਦੇ ਆਵਾਂਗੇ ਲੈਸ ਵੀ ਦੇ ਆਵਾਂਗੇ, ਲੈਸ ਦੇ ਆਵਾਂਗੇ। ਸੂਟ ਲੈ ਲਈ, ਜੁੱਤੀਆਂ ਦੇ ਦੋ ਜੋੜੇ ਲੈ ਲਈ। ਉਹ ਕਹਿੰਦਾ ਲੈ ਦੇ। ਮੈਂ ਕਾਹਨੂੰ ਕਹਿਣਾ, ਫਿਰ ਮੈਨੂੰ ਗੁੱਸੇ ਹੋਏਗਾ ਮੈਂ ਤੇਰੇ ਤੇ ਖਰਚਾ ਨਾ ਕੀਤਾ। ਹੈਂ?
ਚਲੋ ਚਲੋ, ਪਾਪਾ ਨਾਲ ਮੈਂ ਗੱਲ।
ਚੱਲ ਤੇਰੇ ਕਾਲਜ ਚੋਂ।
ਹੈਲੋ, ਹਾਂਜੀ ਪਾਪਾ, thank you ਪਾਪਾ। ਹਾਂ ਪਾਪਾ, ਮੰਮਾ ਤਾਂ ਕਹਿੰਦੇ ਸੀ ਮੈਂ ਦੇ ਲੈ ਕੇ ਨਹੀਂ ਦੇਣਾ ਕੁਛ, ਤੁਸੀਂ ਵੇਖ ਲਓ ਮੈਨੂੰ। ਹਾਂਜੀ ਹਾਂਜੀ, thank you, thank you ਪਾਪਾ। ਹਾਂਜੀ ਠੀਕ ਹੈ ਪਾਪਾ। ਪਾਪਾ ਕਹਿੰਦੇ thank you ਮੰਮਾ। ਪਾਪਾ ਕਹਿੰਦੇ ਲੈ ਲਿਓ ਤੁਸੀਂ ਜੋ ਲੈਣਾ।
ਅੱਛਾ
ਹਾਂ, ਮੰਮਾ ਦੀ ਟੈਨਸ਼ਨ ਨਾ ਕਰਿਆ ਕਰ ਫਿਰ।
ਅੱਛਾ।
ਮੰਮਾ ਤਾਂ ਵੈਸੇ ਕਰਦੀ ਰਹਿੰਦੀ ਫਿਰ, ਕਹਿੰਦੇ ਕਿੱਥੇ ਪੈਸੇ ਲੈ ਕੇ ਜਾਣੇ।
ਹਾਂ ਹਾਂ
ਚਲੋ ਫਿਰ ਮੰਮਾ ਚੱਲੇ ਚੱਲੀਏ, ਆਜੋ।
ਹਾਂ ਹਾਂ
ਚਾਚੀ ਨਾਲ ਚਾਚੀ ਆਏਗੀ ਤਾਂ ਉੱਤੋਂ ਉਤਰਨਾ ਚਾਚੀ ਦੀ ਛੱਤ ਤੋਂ। ਚਾਚੀ ਆ ਗਈ ਤੇ ਚਾਚੀ ਗਲ ਪੈ ਜਾਏਗੀ।
ਹਾਂ, ਚੱਲ ਫਿਰ ਚੱਲ ਗਏ, ਲੈਸ ਦੇ ਆਈਏ।
ਚਲੋ ਆਜੋ,
ਚਲ ਆ ਲੈਸ ਦੇ ਆਈਏ। ਆ ਮੈਂ ਲਿਫਾਫਾ ਜਿਹਾ ਫੜ ਲਿਆ ਮਾ, ਉਹ ਲਿਫਾਫਾ ਲਿਆ ਮਾ।
ਲੈ ਆਓ।
ਉਹਦੇ ਚਲੋ ਆ ਫਿਰ ਦੇ ਆਈਏ ਲੈਸ।
ਆ ਇਹਨਾਂ ਦੇ ਬੱਚੇ ਉੱਤੇ ਹੀ ਸਾਡੀ ਛੱਤ ਤੇ ਹੀ ਚੜੇ ਫਿਰਦੇ ਆ।
ਉਹ ਚੱਲ ਕੋਈ ਨਹੀਂ, ਖੇਡਣ ਦੇ ਨਿਆਣੇ ਨੇ, ਖੇਡਣ ਦੇ।
ਹਾਂ ਚਲੋ ਆਜੋ।